ਬਦਕਿਸਮਤੀ ਹੈ ਸਿੱਖਾਂ ਦੀ ਕਿ ਸਿੱਖ ਅਲੱਗ-ਅਲੱਗ ਧੜੇਬੰਦੀਆਂ ਤੇ ਜਥੇਬੰਦੀਆਂ 'ਚ ਫਸੇ ਹੋਏ ਹਨ।
ਜੀ।
ਅੱਜ ਅਸੀਂ ਇਸ ਗੱਲ ਦੇ ਗੌਰ ਕਰੀਏ ਕਿ ਜਿਤਨੀਆਂ ਵੀ ਇਹ ਸ- ਸੰਪਰਦਾਵਾਂ ਹਨ, ਜਿਤਨੇ ਵੀ ਡੇਰੇ ਨੇ, ਉਹ ਕੀ ਅਕਾਲ ਤਖਤ ਦੀ ਜੋ ਸਿੱਖ ਰਹਿਤ ਮਰਿਆਦਾ ਉਸ ਨੂੰ ਮੰਨਦੀਆਂ ਹਨ?
ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਕਈ ਦਹਾਕੇ ਬਾਅਦ ਤੱਕ ਜੰਮੂ ਕਸ਼ਮੀਰ ਵਿੱਚ ਪੰਜਾਬੀ ਜਿਹੜੀ ਆ ਉਹ ਦੂਜੀ ਸਰਕਾਰੀ ਭਾਸ਼ਾ ਤੌਰ ਤੇ ਲਾਗੂ ਰਹੀ, ਸਕੂਲਾਂ ਕਾਲਜਾਂ ਪੜ੍ਹਾਈ ਵੀ ਜਾਂਦੀ ਰਹੀ ਔਰ ਇੱਕ ਕੰਪਲਸਰੀ ਸਬਜੈਕਟ ਹੁੰਦਾ ਰਿਹਾ। ਉੱਨੀ ਸੌ ਅੱਸੀ ਤੋਂ ਬਾਅਦ ਕੁਝ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਨੇ ਔਰ ਸਾਡੀਆਂ ਅਣਗਹਿਲੀਆਂ ਕਰਕੇ ਪੰਜਾਬੀ ਦਾ ਵਿਤਕਰਾ ਜਾਰੀ ਰੱਖਿਆ ਔਰ ਸਹਿਜੇ ਸਹਿਜੇ ਇਸ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ। ਪੰਜਾਬੀ ਭਾਸ਼ਾ ਸਾਡੇ ਜੰਮੂ ਕਸ਼ਮੀਰ ਵਿੱਚ ਦੂਜੀ ਸਰਕਾਰੀ ਭਾਸ਼ਾ ਸੀ। ਅੱਸੀ ਤੋਂ ਬਾਅਦ ਕੀ ਇਹਨਾਂ ਨੇ ਇੱਕ ਨਵੀਂ ਐਜੂਕੇਸ਼ਨ ਪਾਲਿਸੀ ਬਣਾ ਕੇ ਤੇ ਉਹ ਤੇ ਪੰਜਾਬੀ ਨੂੰ ਖਤਮ ਕੀਤਾ ਔਰ ਆਪਸ਼ਨਲ ਸਬਜੈਕਟ ਬਣਾ ਦਿੱਤਾ। ਪੰਜ ਆਪਸ਼ਨਲ ਲੈਂਗੁਏਜਾਂ ਨੇ ਇਸ ਅਨਾਉਂਸ ਕੀਤੀ ਦੋ ਹਜ਼ਾਰ ਬਾਈ ਵੀਹ ਇੱਕੀ ਬਾਈ ਚ, ਉਹਦੇ ਵਿੱਚ ਪੰਜਾਬੀ ਨੂੰ ਬਿਲਕੁਲ ਬਾਹਰ ਕਰ ਦਿੱਤਾ। ਅੱਜ ਵੀ ਸਰਵੇ ਕੀਤਾ ਜਾਏ ਨਿਰਪੱਖ ਤੌਰ ਤੇ ਕਿਸੇ ਨਿਰਪੱਖ ਏਜੰਸੀ ਕੋਲੋਂ ਕਿ ਜੰਮੂ ਕਸ਼ਮੀਰ ਵਿੱਚ ਕਿੰਨੇ ਲੋਕ ਨੇ, ਭਾਵੇਂ ਕਿਸੇ ਮਜ਼ਹਬ ਦੇ ਹੋਣ ਭਾਵੇਂ ਸਿੱਖ ਨੇ, ਭਾਵੇਂ ਹਿੰਦੂ ਨੇ, ਭਾਵੇਂ ਮੁਸਲਮਾਨ ਨੇ, ਉਹ ਪੰਜਾਬੀ ਭਾਸ਼ਾ ਬੋਲਦੇ ਵੀ ਹੈ ਤੇ ਸਮਝਦੇ ਵੀ ਹੈ।
ਜੀ।
ਭਾਵੇਂ ਕੁਝ ਵੀ ਹੋਵੇ, ਸਿੱਖਾਂ ਨੂੰ ਇਕੱਠੇ ਹੋ ਕੇ ਬੈਠਣ ਦੀ ਬੜੀ ਸਖਤ ਜ਼ਰੂਰਤ ਹੈ। ਪਹਿਲੇ ਆਪਣੀ ਹੋਂਦ ਬਚਾਉਣ ਦੀ ਲੋੜ ਹੈ। ਮੈਨੂੰ ਤਿੰਨ ਸਾਲ ਹੋ ਗਏ ਹਨ ਡਿਸਟ੍ਰਿਕਟ ਕਮੇਟੀ ਦੇ ਵਿੱਚ ਕੰਮ ਕਰਦੇ ਆ। ਉੱਥੇ ਮੈਂ ਇੰਨੀ ਹਾਲਾਤ ਮਤਲਬ ਕਿ ਮਾੜੀ ਦੇਖੀ ਹੈ ਕਿ ਸਿੱਖ ਸਿੱਖ ਦੇ ਕੋਲ ਬੈਠਣ ਨੂੰ ਤਿਆਰ ਨਹੀਂ ਹੈ। ਸਾਰੇ ਗੱਲ ਗੁਰਮਤ ਦੀ ਕਰਦੇ ਹਨ ਪਰ ਕੋਲ ਬੈਠਣ ਨੂੰ ਤਿਆਰ ਨਹੀਂ ਹੈ।
ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਵਿਖੇ ਜੰਮੂ ਕਸ਼ਮੀਰ ਦੀ ਪਤਵੰਤੇ ਸੱਜਣ ਜੋ ਉੱਥੋਂ ਦੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਅਤੇ ਗੁਰੂ ਨਾਨਕ ਐਜੂਕੇਸ਼ਨ ਸੇਵਾ ਸੁਸਾਇਟੀ ਜੰਮੂ ਜੰਮੂ ਕਸ਼ਮੀਰ, ਉਹ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜੋ ਕਾਰਜਕਾਰੀ ਜਥੇਦਾਰ ਆ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨਾਲ ਗੱਲਬਾਤ ਕਰਕੇ ਆਏ ਆ, ਕਿਉਂਕਿ ਬਹੁਤ ਸਾਰੇ ਮਸਲੇ ਜਿਹੜੇ ਸਾਡੇ ਸਿੱਖਾਂ ਦੇ ਆ, ਉਹਨਾਂ ਮਸਲਿਆਂ ਤੇ ਬਹੁਤ ਗੰਭੀਰਤਾ ਦੇ ਨਾਲ ਗੱਲਬਾਤ ਹੋਈ ਹੈ। ਉੱਥੋਂ ਦੇ ਜੋ ਪਤਵੰਤੇ ਸੱਜਣ ਸਰਦਾਰ ਸੂਰਤ ਸਿੰਘ ਜੀ, ਸਰਦਾਰ ਦਲਵੀਰ ਸਿੰਘ ਜੀ, ਸਰਦਾਰ ਪਿਆਰਾ ਸਿੰਘ ਜੀ, ਸਰਦਾਰ ਗੁਰਮੀਤ ਸਿੰਘ ਜੀ, ਸਰਦਾਰ ਗੁਰਜੀਤ ਸਿੰਘ ਜੀ, ਸਰਦਾਰ ਪਰਮਜੀਤ ਸਿੰਘ ਜੀ, ਸਰਦਾਰ ਰਣਜੀਤ ਸਿੰਘ ਜੀ ਅਤੇ ਸਰਦਾਰ ਬਲਵਿੰਦਰ ਸਿੰਘ ਜੀ, ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ, ਸਰਦਾਰ ਮਹਿੰਦਰ ਸਿੰਘ ਜੀ, ਸਰਦਾਰ ਮਨਦੀਪ ਸਿੰਘ ਜੀ ਤੇ ਸਰਦਾਰ ਸੁਖਵੀਰ ਸਿੰਘ ਜੀ, ਇਹ ਸਾਰੇ ਵੀਰ ਜੰਮੂ ਤੋਂ ਅੱਜ ਪਹੁੰਚੇ ਆ ਜੀ। ਗੱਲਬਾਤ ਕਰਾਂਗੇ ਜੋ ਪਿਛਲੇ ਦਿਨੀ ਜਦੋਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੂੰ ਕੇਸਗੜ੍ਹ ਸਾਹਿਬ ਦੇ ਜਥੇਦਾਰ ਲਾਇਆ ਗਿਆ, ਬਹੁਤ ਵੱਡਾ ਵਿਵਾਦ ਖੜਾ ਹੋਇਆ। ਉਹਦਾ ਵਿਵਾਦ ਦਾ ਕਾਰਨ ਕਿਉਂਕਿ ਇੱਕ ਤਾਂ ਜਥੇਦਾਰ ਸਾਹਿਬ ਸਿੱਖੀ ਸਿਧਾਂਤਾਂ ਤੇ ਪਹਿਰਾ ਦਿੰਦੇ ਆ ਔਰ ਜੋ ਸਿੱਖੀ ਸਿਧਾਂਤਾਂ ਦੇ ਵਿਰੁੱਧ ਚੱਲਦੇ ਆ, ਉਹਨਾਂ ਨੂੰ ਥੋੜ੍ਹੀ ਤਕਲੀਫ ਹੋਈ, ਕਿਉਂਕਿ ਜੇ ਤੇ ਉਹਨਾਂ ਕੋਲ ਪੱਗਾਂ ਲਈਆਂ ਜਾਂਦੀਆਂ ਫਿਰ ਉਹਨਾਂ ਨੂੰ ਤਕਲੀਫ ਨਹੀਂ ਸੀ ਹੋਣੀ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੇ ਅਖਤਿਆਰ ਤੇ ਆਪਣੇ ਅਨੁਸਾਰੀ ਜੋ ਜਥੇਦਾਰ ਸਾਹਿਬ ਲਾਏ ਗਏ, ਇਸ ਕਰਕੇ ਥੋੜ੍ਹੀ ਤਕਲੀਫ ਵੀ ਹੋਈ ਹੈ। ਅੱਜ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੰਮੂ ਤੋਂ ਸੰਗਤ ਪਹੁੰਚੀ ਹੈ, ਉਹਨਾਂ ਦਾ ਪਹਿਲਾਂ ਅਸੀਂ ਅਕਾਲ ਚੈਨਲ ਤੇ ਸਵਾਗਤ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਅੱਜ ਜੰਮੂ ਤੋਂ ਆਏ ਹੋ ਵੀਰ ਜੀ, ਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਨੂੰ ਮਿਲ ਕੇ ਆਏ ਹੋ, ਕੀ ਕਹਿਣਾ ਉਹਨਾਂ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਸਭ ਤੋਂ ਪਹਿਲੇ ਮੈਂ ਅਕਾਲ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ। ਅਸੀਂ ਅੱਜ ਜੰਮੂ ਕਸ਼ਮੀਰ ਦੀ ਸੰਗਤ, ਜੋ ਕਿ ਗੁਰੂ ਨਾਨਕ ਐਜੂਕੇਸ਼ਨ ਸੇਵਾ ਸੁਸਾਇਟੀ ਜੇ ਜੰਮੂ ਵਿਖੇ ਕਾਰਜ ਕਰ ਰਹੀ ਹੈ ਧਾਰਮਿਕ ਤੌਰ ਤੇ ਤੇ ਸਮਾਜਿਕ ਤੌਰ ਤੇ, ਅੱਜ ਅਸੀਂ ਭਾਈ ਕੁਲਦੀਪ ਸਿੰਘ ਜੀ ਗੜਗੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਕਾਰਜਕਾਰੀ ਜਥੇਦਾਰ ਸਾਹਿਬ ਅਤੇ ਕੇਸਗੜ੍ਹ ਸਾਹਿਬ ਦੇ ਜਥੇਦਾਰ, ਉਹਨਾਂ ਨੂੰ ਅਸੀਂ ਮਿਲੇ, ਕਿਉਂਕਿ ਜਦੋਂ ਅਸੀਂ ਦੇਖਦੇ ਹਾਂ ਕਿ ਸਿੱਖ ਸਿਧਾਂਤਾਂ ਤੇ ਪਹਿਰਾ ਦੇਣ ਦੀ ਗੱਲ ਆਉਂਦੀ ਹੈ
ਜੀ, ਜੀ,
ਤੇ ਜਿੱਥੇ ਜਿਸ ਤਰ੍ਹਾਂ ਕਿ ਸਾਡੇ ਕੋਲ ਭਾਈ ਸਾਹਿਬ ਭਾਈ ਜੋ ਸਾਡੇ ਅਕਾਲ ਚੈਨਲ ਤੋਂ ਭਾਈ ਸਾਹਿਬ ਜੀ ਨੇ ਆਪ ਜੀ ਨਾਲ ਵਿਚਾਰ ਦਿੱਤੀ ਹੈ ਕਿ ਮਰਿਆਦਾ ਦੀ ਗੱਲ ਹੈ ਉੱਥੇ ਜਦੋਂ ਭਾਈ ਸਾਹਿਬ ਜਥੇਦਾਰ ਸਾਹਿਬ ਨੂੰ ਲਗਾਇਆ ਗਿਆ ਤੇ ਕੁਝ ਸੰਪਰਦਾਵਾਂ ਨੇ ਇਸ ਗੱਲ ਦਾ ਇਤਰਾਜ਼ ਕੀਤਾ
ਜੀ, ਜੀ,
ਉਹਦੇ 'ਚ ਬਿਲਕੁਲ ਇਹ ਗੱਲ ਕੋਈ ਦੋ ਰਾਏ ਨਹੀਂ ਕਿ ਜਦੋਂ ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖਤ ਤੋਂ ਪ੍ਰਵਾਨਿਤ ਹੈ ਉਸ ਨੂੰ ਲਾਗੂ ਕਰਨ ਦੀ ਗੱਲ ਆਉਂਦੀ ਹੈ ਤੇ ਉਹ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ ਜਥੇਦਾਰ ਸਾਹਿਬ ਉਹਨਾਂ ਨੇ ਪੂਰਾ ਪਹਿਰਾ ਪਹਿਲੇ ਵੀ ਆਪਣੇ ਜੀਵਨ ਵਿੱਚ ਦਿੱਤਾ ਹੈ ਤੇ ਅੱਗੇ ਵੀ ਦੇਣਗੇ ਇਸ ਗੱਲ ਦੀ ਚਿੰਤਾ ਜਿਹੜੀ ਹੈ ਉਹ ਸੰਪਰਦਾਵਾਂ ਨੂੰ, ਉਹਨਾਂ ਲੋਕਾਂ ਨੂੰ ਹੈ ਜੋ ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖਤ ਦੀ ਨਹੀਂ ਮੰਨਦੇ।
ਜੀ। ਜੀ ਵੀਰ ਬਿਲਕੁਲ ਗੁਰਜੀਤ ਸਿੰਘ ਜੀ, ਵੇਖੋ ਹਰਿਆਣੇ ਦੀ ਗੱਲ ਇਹ ਹੈ ਕਿ ਜਦੋਂ ਬੇਅਦਬੀਆਂ ਹੋ ਰਹੀਆਂ ਸਨ ਪੰਜਾਬ 'ਚ ਵੀ ਲਗਾਤਾਰ, ਉਦੋਂ ਇਹ ਸੰਸਥਾਵਾਂ ਇਕੱਠੀਆਂ ਨਹੀਂ ਹੋਈਆਂ। ਸ਼੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਦਲਿਆ ਗਿਆ ਤੇ ਬਦਲਣ ਤੋਂ ਬਾਅਦ ਇੱਕ ਜਥੇਦਾਰ ਪੈਰਲਲ ਉਹਨਾਂ ਦੇ ਨਾਲ ਹੋਰ ਵੀ ਲਾਇਆ ਗਿਆ ਵਾ, ਜਥੇਦਾਰ ਟੇਕ ਸਿੰਘ ਜੀ, ਉਹ ਦਮਦਮਾ ਸਾਹਿਬ ਦੇ ਜਥੇਦਾਰ ਲਾਏ ਗਏ। ਉਹਨਾਂ ਵਾਰੀ ਇੰਨਾ ਰੌਲਾ ਨਹੀਂ ਪਿਆ, ਉਹ ਸੰਸਥਾ ਵਿੱਚ ਚੁੱਪ ਚੁੱਪ ਨੇ। ਕੇਵਲ ਗਿਆਨੀ ਕੁਲਦੀਪ ਸਿੰਘ ਜੀ ਵਾਲੇ ਜਦੋਂ ਉਹਨਾਂ ਨੂੰ ਲਾਇਆ ਗਿਆ ਵਾ ਉਦੋਂ ਇਹ ਰੌਲਾ ਪੈਂਦਾ ਵਾ। ਤੇ ਉਹ ਸੰਸਥਾਵਾਂ ਜਦੋਂ ਕੌਮ ਦੀਆਂ ਹੋਰ ਦਰਪੇਸ਼ ਚੁਣੌਤੀਆਂ ਆਉਂਦੀਆਂ, ਬਹੁਤ ਸਾਰੇ ਵੱਡੇ ਮਸਲੇ ਆ, ਸਿੱਖੀ ਪਤਿਤ ਵੱਲ ਜਾ ਰਹੀ ਹੈ, ਸਿੱਖੀ ਵਿੱਚ ਈਸਾਈਤਾ ਬਹੁਤ ਵੱਧ ਵੜਦੀ ਜਾ ਰਹੀ ਆ। ਜਿਹੜਾ ਮਾਝਾ ਏਰੀਆ ਆਪਾਂ ਖੜ੍ਹੇ ਆ ਇੱਥੇ, ਇੱਥੇ ਪਿੰਡਾਂ ਦੇ ਪਿੰਡਾਂ ਲੋਕ ਕ੍ਰਿਸਚਨ ਬਣ ਗਏ ਆ। ਇਹ ਏਡੇ ਵੱਡੇ ਮਸਲੇ ਆ, ਉੱਥੇ ਸੰਸਥਾਵਾਂ ਇਕੱਠੀਆਂ ਨਹੀਂ ਹੁੰਦੀਆਂ, ਉੱਥੇ ਸੰਪਰਦਾਵਾਂ ਇਕੱਠੀਆਂ ਹੋ ਕੇ ਰੌਲਾ ਨਹੀਂ ਪਾਉਂਦੀਆਂ। ਪਰ ਜਿੱਥੇ ਗੁਰਮਤਿ ਦੀ ਗੱਲ ਹੋਵੇ, ਜਿੱਥੇ ਗੁਰੂ ਦੀ ਗੱਲ ਹੋਵੇ, ਉੱਥੇ ਹਰ ਵਾਰੀ ਅੜਿੱਕਾ ਪਾਉਂਦੀਆਂ। ਇਹਨਾਂ ਨੂੰ ਕੀ ਸਮਝਿਆ ਜਾਵੇ ਫਿਰ?
ਭਾਈ ਬੇਅੰਤ ਸਿੰਘ ਜੀ, ਆਪ ਜੀ ਨੇ ਬਹੁਤ ਸੋਹਣਾ ਸਵਾਲ ਕੀਤਾ ਹੈ। ਬਦਕਿਸਮਤੀ ਹੈ ਸਿੱਖਾਂ ਦੀ ਕਿ ਸਿੱਖ ਅਲੱਗ-ਅਲੱਗ ਧੜੇਬੰਦੀਆਂ ਤੇ ਜਥੇਬੰਦੀਆਂ 'ਚ ਫਸੇ ਹੋਏ ਹਨ। ਅਸੀਂ ਸਾਰਿਆਂ ਨੇ ਇੱਕ ਗੱਲ ਮੰਨ ਲੈਣੀ ਚਾਹੀਦੀ ਹੈ ਕਿ ਜੋ ਅਕਾਲ ਤਖਤ ਦੀ ਮਰਿਆਦਾ ਹੈ, ਸਿੱਖ ਰਹਿਤ ਮਰਿਆਦਾ ਜੋ ਅਕਾਲ ਤਖਤ ਤੋਂ ਪ੍ਰਵਾਨਿਤ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੋ ਕਿ ਉਸ ਨੂੰ ਲਾਗੂ ਕਰਵਾਉਂਦੀ ਹੈ।
ਜੀ ਜੀ।
ਅੱਜ ਅਸੀਂ ਇਸ ਗੱਲ ਦੇ ਗੌਰ ਕਰੀਏ ਕਿ ਜਿਤਨੀਆਂ ਵੀ ਇਹ ਸੰਪਰਦਾਵਾਂ ਹਨ, ਜਿਤਨੇ ਵੀ ਡੇਰੇ ਨੇ, ਉਹ ਕੀ ਅਕਾਲ ਤਖਤ ਦੀ ਜੋ ਸਿੱਖ ਰਹਿਤ ਮਰਿਆਦਾ ਉਸ ਨੂੰ ਮੰਨਦੀਆਂ ਹਨ?
ਹੂੰ।
ਜੇ ਤੇ ਮੰਨਦੀਆਂ ਹਨ ਤੇ ਫਿਰ ਉਹਨਾਂ ਨੂੰ ਕੋਈ ਵੀ ਅਕਾਲ ਤਖਤ ਤੇ ਜਥੇਦਾਰ ਲੱਗੇ, ਉਸ ਗੱਲ ਦੀ ਚਿੰਤਾ ਤੇ ਉਸ ਗੱਲ ਦਾ ਇਤਰਾਜ਼ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਜੀ।
ਤੇ ਜੇ ਇਤਰਾਜ਼ ਕਰਦੇ ਨੇ, ਇਸ ਦਾ ਮਤਲਬ ਇਹ ਹੈ ਕਿ ਉਹ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ।
ਜੀ।
ਤੇ ਜੇ ਜਥੇਦਾਰ ਸਾਹਿਬ ਕੋ ਚਾਹੇ ਕਿਸੇ ਵੀ ਅਕਾਲ ਤਖਤ ਤੇ ਬਿਰਾਜਮਾਨ ਹੋਏ, ਜੇ ਉਹ ਸਿੱਖ ਰਹਿਤ ਮਰਿਆਦਾ ਨੂੰ ਅਕਾਲ ਤਖਤ ਦੀ ਨੂੰ ਲਾਗੂ ਕਰਦਾ ਹੈ ਤੇ ਉਹਦੇ ਵਿੱਚ ਕੋਈ ਇਤਰਾਜ਼ ਕਰਦਾ ਤੇ ਸਮਝ ਲਓ ਕਿ ਉਹ ਸਿੱਖ ਵਿਰੋਧੀ ਹੈ, ਉਹ ਸਿੱਖ ਨਹੀਂ ਹੋ ਸਕਦਾ।
ਹੂੰ। ਜੀ। ਪ੍ਰਿੰਸੀਪਲ ਸਾਹਿਬ, ਤੁਸੀਂ ਵੀ ਗੱਲਬਾਤ ਕਰ ਰਹੇ ਸੀ, ਕਿਹੜਾ ਮਸਲਾ ਜੰਮੂ ਤੋਂ ਅਜੇ ਲੈ ਕੇ ਜਥੇਦਾਰ ਸਾਹਿਬ ਨਾਲ ਕੀ ਗੱਲਬਾਤ ਕਰਕੇ ਆਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਅੱਜ ਜੰਮੂ ਕਸ਼ਮੀਰ ਦੇ ਸਿੱਖ ਸੰਗਤ ਗੁਰੂ ਨਾਨਕ ਐਜੂਕੇਸ਼ਨ ਸੇਵਾ ਸੁਸਾਇਟੀ ਦੇ ਬੈਨਰ ਥੱਲੇ ਸਿੰਘ ਸਾਹਿਬ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਜੀ ਮਿਲੇ ਨੇ ਔਰ ਦਰਪੇਸ਼ ਮੁਸ਼ਕਲਾਂ ਜਿਹੜੇ ਕਿ ਧਾਰਮਿਕ ਔਰ ਸਮਾਜਿਕ ਖੇਤਰ ਵਿੱਚ ਆਉਂਦੇ ਉਹਨਾਂ ਤੇ ਵਿਚਾਰ ਕੀਤੀ ਗਈ ਹੈ, ਜਿਹਦੇ ਵਿੱਚ ਮੁੱਖ ਤੌਰ ਤੇ ਜੰਮੂ ਕਸ਼ਮੀਰ ਵਿੱਚ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਲੋੜੀਂਦੇ ਕਦਮ ਚੁੱਕਣਾ, ਔਰ ਜਥੇਦਾਰ ਸਾਹਿਬ ਨੇ ਬਹੁਤ ਹੀ ਪੋਜ਼ਿਟਿਵ ਰਿਸਪਾਂਸ ਦਿੱਤਾ ਔਰ ਉਹਨਾਂ ਨੇ ਅੱਛੇ ਸੁਝਾਅ ਦਿੱਤੇ ਔਰ ਆਪਣਾ ਸਾਨੂੰ ਅਸ਼ੋਰੈਂਸ ਵੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਦੀ ਸੰਗਤ ਵਾਸਤੇ ਜੋ ਵੀ ਵਾਜਬ ਜਾਇਜ਼ ਹੀਲਾ ਵਰਤਣਾ ਉਹ ਵਰਤेंगे ਔਰ ਜੰਮੂ ਕਸ਼ਮੀਰ ਸੰਗਤ ਦਾ ਪੂਰਾ ਸਾਥ ਦੇਣਗੇ।
ਕੁਲ ਜੀ ਜੀ। ਹੂੰ।
ਦੂਸਰਾ, ਅਸੀਂ ਉਹਨਾਂ ਵਿੱਚ ਇੱਕ ਬੜਾ ਦਰਪੇਸ਼ ਮਸਲਾ ਜਿਹੜਾ ਜੰਮੂ ਕਸ਼ਮੀਰ ਵਿੱਚ ਆ ਰਿਹਾ ਹੈ ਕਿ ਪੰਜਾਬੀ ਭਾਸ਼ਾ ਦੇ ਨਾਲ ਵਿਤਕਰਾ ਹੋ ਰਿਹਾ।
ਜੀ।
ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਆਜ਼ਾਦੀ ਤੋਂ ਪਹਿਲਾਂ ਔਰ ਆਜ਼ਾਦੀ ਤੋਂ ਕਈ ਦਹਾਕੇ ਬਾਅਦ ਤੱਕ ਜੰਮੂ ਕਸ਼ਮੀਰ ਵਿੱਚ ਪੰਜਾਬੀ ਜਿਹੜੀ ਆ ਉਹ ਦੂਜੀ ਸਰਕਾਰੀ ਭਾਸ਼ਾ ਤੌਰ ਤੇ ਲਾਗੂ ਰਹੀ, ਸਕੂਲਾਂ ਕਾਲਜਾਂ ਪੜ੍ਹਾਈ ਵੀ ਜਾਂਦੀ ਰਹੀ ਔਰ ਇੱਕ ਕੰਪਲਸਰੀ ਸਬਜੈਕਟ ਹੁੰਦਾ ਰਿਹਾ।
ਹੂੰ।
ਜੰਮੂ ਕਸ਼ਮੀਰ ਵਿੱਚ ਤਿੰਨ ਸਬਜੈਕਟ ਹੁੰਦੇ ਰਹੇ ਨੇ, ਹਿੰਦੀ, ਉਰਦੂ ਔਰ ਪੰਜਾਬੀ, ਔਰ ਕੰਪਲਸਰੀ ਤੌਰ ਤੇ ਤਿੰਨਾਂ ਵਿੱਚੋਂ ਇੱਕ ਲੈਣਾ ਹੁੰਦਾ ਸੀ।
ਜੀ। ਜੀ।
ਪਰੰਤੂ ਉੱਨੀ ਸੌ ਅੱਸੀ ਤੋਂ ਬਾਅਦ ਕੁਝ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਨੇ ਔਰ ਸਾਡੀਆਂ ਅਣਗਹਿਲੀਆਂ ਕਰਕੇ ਪੰਜਾਬੀ ਦਾ ਵਿਤਕਰਾ ਜਾਰੀ ਰੱਖਿਆ ਔਰ ਸਹਿਜੇ ਸਹਿਜ ਇਸ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ।
ਅੱਛਾ, ਉੱਨੀ ਸੌ ਅੱਸੀ ਤੋਂ ਉੱਨੀ ਸੌ ਅੱਸੀ ਤੋਂ ਪਹਿਲਾਂ ਪੰਜਾਬੀ ਨਾਲ ਕੋਈ ਵਿਤਕਰਾ ਨਹੀਂ ਸੀ ਹੁੰਦਾ।
ਉੱਨੀ ਸੌ ਅੱਸੀ ਤੋਂ ਪਹਿਲਾਂ ਪੰਜਾਬੀ ਭਾਸ਼ਾ ਸਾਡੇ ਜੰਮੂ ਕਸ਼ਮੀਰ ਦੀ ਦੂਜੀ ਸਰਕਾਰੀ ਭਾਸ਼ਾ ਸੀ ਔਰ ਸਕੂਲਾਂ ਵਿੱਚ ਮੈਂ ਜਿਸ ਪਹਿਲਾਂ ਹੀ ਬੋਲਿਆ ਕਿ ਇੱਕ ਸਬਜੈਕਟ ਸੀ, ਕੰਪਲਸਰੀ ਸਬਜੈਕਟ ਸੀ, ਆਪਸ਼ਨਲ ਸਬਜੈਕਟ ਨਹੀਂ ਸੀ ਆਏ।
ਹੂੰ। ਜੀ।
ਇਹ ਕੰਪਲਸਰੀ ਸਬਜੈਕਟ ਸੀ ਜਿੱਥੇ ਸਾਡੇ ਪੁਰਾਣੇ ਲੋਕਾਂ ਨੇ ਦਸਵੀਂ ਮੈਟ੍ਰਿਕ ਦੇ ਪੇਪਰ ਪਾਸ ਕੀਤੇ ਨੇ, ਉਹਨਾਂ ਨੂੰ ਪੁੱਛਦਾ ਸੀ ਕਿ ਚਾਰ ਸਬਜੈਕਟ ਰੱਖੋ, ਪੰਜਵਾਂ ਸਬਜੈਕਟ ਹੁੰਦਾ ਸੀ ਲੈਂਗੁਏਜ।
ਹੂੰ।
ਉਹ ਲੈਂਗੁਏਜ ਵਿੱਚ ਕਸ਼ਮੀਰ ਵਾਲੇ ਜਿਹੜੇ ਸੀ ਉਹ ਮੈਕਸਿਮਮ ਤੌਰ ਤੇ ਉਰਦੂ ਰੱਖਦੇ ਸੀ, ਜੰਮੂ ਵਿੱਚ ਕੁਝ ਲੋਕ ਹਿੰਦੀ ਰੱਖਦੇ ਸੀ ਔਰ ਬਾਕੀ ਜਿਹੜੇ ਸਿੱਖ ਲੋਕ ਸੀ ਉਹ ਸਾਰੇ ਪੰਜਾਬੀ ਰੱਖਦੇ ਸੀ।
ਜੀ।
ਉਹਨੂੰ ਹਿੰਦੀ ਜਾਂ ਉਰਦੂ ਰੱਖਣ ਦੀ ਜ਼ਰੂਰਤ ਨਹੀਂ ਸੀ ਪੈਂਦੀ।
ਹੂੰ।
ਪਰ ਅੱਸੀ ਤੋਂ ਬਾਅਦ ਕੀ ਇਹਨਾਂ ਨੇ ਇੱਕ ਨਵੀਂ ਐਜੂਕੇਸ਼ਨ ਪਾਲਿਸੀ ਬਣਾ ਕੇ ਤੇ ਉਹ ਤੇ ਪੰਜਾਬੀ ਨੂੰ ਖਤਮ ਕੀਤਾ ਔਰ ਆਪਸ਼ਨਲ ਸਬਜੈਕਟ ਬਣਾ ਦਿੱਤਾ। ਆਪਸ਼ਨਲ ਸਬਜੈਕਟ ਬਣਾਉਣ ਦੇ ਨਾਲ ਸਾਡੇ ਉਸ ਮੌਕੇ ਦੇ ਜਿਹੜੇ ਸਰਕਰਦਾ ਲੋਕ ਸੀ, ਉਹਨਾਂ ਨੇ ਇਹਦੇ ਤੇ ਵਿਚਾਰ ਨਹੀਂ ਕੀਤੀ, ਆਪਣਾ ਨਾ ਰੋਸ ਜਤਾਇਆ, ਨਾ ਇਸ ਨੂੰ ਬਹਾਲ ਰੱਖਣ ਵਾਸਤੇ ਕੋਈ ਯਤਨ ਕੀਤੇ। ਸਰਕਾਰ ਦਾ ਹੌਸਲਾ ਵਧਦਾ ਗਿਆ ਔਰ ਜਿਹੜੀ ਹੁਣ ਨਵੀਂ ਐਜੂਕੇਸ਼ਨ ਪਾਲਿਸੀ ਆਈ ਆ, ਉਹਦੇ ਵਿੱਚ ਇਸ ਨੂੰ ਬਿਲਕੁਲ ਖਤਮ ਕੀਤਾ।
ਹੂੰ।
ਔਰ ਤੇ ਔਰ ਜਿਹੜੀ ਸਾਡੇ ਰਾਜ ਵਿੱਚ, ਜੰਮੂ ਕਸ਼ਮੀਰ ਵਿੱਚ ਪੰਜ ਆਫੀਸ਼ੀਅਲ ਲੈਂਗੁਏਜਾਂ ਨੇ ਇਸ ਅਨਾਉਂਸ ਕੀਤੀ ਦੋ ਹਜ਼ਾਰ ਬਾਈ ਵੀਹ ਇੱਕੀ ਬਾਈ ਚ, ਉਹਦੇ ਵਿੱਚ ਪੰਜਾਬੀ ਨੂੰ ਬਿਲਕੁਲ ਬਾਹਰ ਕੱਢਤਾ।
ਜੀ।
ਔਰ ਉਹ ਭਾਸ਼ਾ ਸਾਰੇ ਅਸੀਂ ਸਾਰੇ ਭਾਸ਼ਾ ਸਤਿਕਾਰ ਕਰਦੇ ਆ, ਪਰ ਉਹ ਭਾਸ਼ਾ ਜਿਹੜੇ ਇੱਕ ਪੰਜਾਬੀ ਭਾਸ਼ਾ ਦੀ ਉਪਭਾਸ਼ਾ ਨੇ, ਉਹਨਾਂ ਨੂੰ ਸਰਕਾਰੀ ਭਾਸ਼ਾ ਦਰਜਾ ਦਿੱਤਾ ਗਿਆ, ਕੰਪਲਸਰੀ ਭਾਸ਼ਾ ਦਰਜਾ ਦਿੱਤਾ ਗਿਆ।
ਹੂੰ। ਹੂੰ। ਜੀ।
ਔਰ ਕੁਝ ਭਾਸ਼ਾ ਐਸੇ ਵੀ ਹਨ ਜਿਹਨਾਂ ਦੇ ਬਹੁਤ ਘੱਟ ਸੈਂਕੜੇ ਹਿਸਾਬ ਨਾਲ ਬੋਲਣ ਵਾਲੇ ਲੋਕ ਨੇ, ਹਜ਼ਾਰਾਂ ਵੀ ਨਹੀਂ ਹਨ, ਉਹਨਾਂ ਨੂੰ ਵੀ ਉਹਨਾਂ ਨੇ ਸਰਕਾਰੀ ਭਾਸ਼ਾ ਦਰਜਾ ਦਿੱਤਾ।
ਜੀ।
ਤਾਂ ਪੰਜਾਬੀ ਭਾਸ਼ਾ ਜਿਹੜੀ ਕਿ ਜੰਮੂ ਕਸ਼ਮੀਰ ਵਿੱਚ ਲੱਖਾਂ ਲੋਕੀ ਬੋਲਦੇ ਨੇ, ਸਮਝਦੇ ਨੇ।
ਜੀ।
ਅੱਜ ਵੀ ਸਰਵੇ ਕੀਤਾ ਜਾਏ ਨਿਰਪੱਖ ਤੌਰ ਤੇ ਕਿਸੇ ਨਿਰਪੱਖ ਏਜੰਸੀ ਕੋਲੋਂ ਕਿ ਜੰਮੂ ਕਸ਼ਮੀਰ ਵਿੱਚ ਕਿੰਨੇ ਲੋਕ ਨੇ, ਭਾਵੇਂ ਕਿਸੇ ਮਜ਼ਹਬ ਦੇ ਹੋਣ, ਭਾਵੇਂ ਸਿੱਖ ਨੇ, ਭਾਵੇਂ ਹਿੰਦੂ ਨੇ, ਭਾਵੇਂ ਮੁਸਲਮਾਨ ਨੇ, ਉਹ ਪੰਜਾਬੀ ਭਾਸ਼ਾ ਬੋਲਦੇ ਵੀ ਹੈ ਤੇ ਸਮਝਦੇ ਵੀ ਹੈ, ਫਿਰ ਵਿਤਕਰਾ ਕਿਉਂ?
ਜੀ। ਹੂੰ।
ਅਸੀਂ ਜਥੇਦਾਰ ਸਾਹਿਬ ਨੂੰ ਅਪੀਲ ਕੀਤੀ ਹੈ ਕਿ ਆਪਣਾ ਪੂਰਾ ਰਸੂਖ ਵਰਤਣ, ਇਹ ਜਿਹੜੇ ਸਾਡੇ ਫੈਕਟ ਐਂਡ ਫਿਗਰ ਨੇ ਇਹਨੂੰ ਘੋਖਿਆ ਜਾਏ ਔਰ ਪੰਜਾਬੀ ਭਾਸ਼ਾ ਨੂੰ ਜਿਹੜਾ ਉੱਨੀ ਸੌ ਅੱਸੀ ਤੋਂ ਪਹਿਲਾਂ ਦਾ ਦਰਜਾ ਸੀ ਕਿ ਦੂਸਰੀ ਰਾਜ ਭਾਸ਼ਾ ਔਰ ਸਕੂਲਾਂ ਕਾਲਜਾਂ ਵਿੱਚ ਕੰਪਲਸਰੀ ਸਬਜੈਕਟ ਤੌਰ ਤੇ ਪੜ੍ਹਾਉਣਾ, ਇਸ ਨੂੰ ਲਾਗੂ ਕਰਵਾਇਆ ਜਾਏ।
ਹੂੰ। ਜੀ। ਜੀ, ਬਹੁਤ ਧੰਨਵਾਦ ਜੀ। ਜਥੇਦਾਰ ਵੀਰ ਬਲਵਿੰਦਰ ਸਿੰਘ ਜੀ ਜੋ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜੰਮੂ ਦੇ ਪ੍ਰਧਾਨ ਨੇ, ਗੱਲਬਾਤ ਕਰਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮੈਂ ਆਪ ਮੀਡੀਆ ਦਾ ਬਹੁਤ ਬਹੁਤ ਹਾਂ ਧੰਨਵਾਦੀ ਹਾਂ ਕਿ ਤੁਸੀਂ ਜਿਹੜੀ ਸਿੱਖ ਕੌਮ ਦੀ ਆਵਾਜ਼ ਹੈ ਜਿਹੜੀ ਉਹ ਵਰਲਡ ਵਾਈਡ ਫੈਲਾਉਂਦੇ ਹੋ, ਇਹ ਬਹੁਤ ਹੀ ਇੱਕ ਸ਼ਲਾਘਾਯੋਗ ਕਦਮ ਹੈ।
ਆ ਜੀ। ਜੀ।
ਅੱਜ ਅਸੀਂ ਜਥੇਦਾਰ ਸਾਹਿਬ ਨਾਲ ਮੁਲਾਕਾਤ ਕੀਤੀ ਹੈ, ਬਹੁਤ ਸਾਰੇ ਮੁੱਦਿਆਂ ਤੇ ਵਿਚਾਰ ਕੀਤੀ ਹੈ, ਜਿਸ ਤਰ੍ਹਾਂ ਕਿ ਵੀਰ ਸੂਰਜ ਸਿੰਘ ਜੀ ਅਤੇ ਵੀਰ ਗੁਰਜੀਤ ਸਿੰਘ ਜੀ ਹੋਰਾਂ ਨੇ ਦੱਸਿਆ, ਪੰਜਾਬੀ ਦਾ ਮੁੱਦਾ ਜਿਹੜਾ ਉਹ ਸਾਡੀ ਸਟੇਟ ਦੇ ਵਿੱਚ ਜਿਸ ਤਰ੍ਹਾਂ ਚੱਲ ਰਿਹਾ ਹੈ, ਤੁਸੀਂ ਵੀ ਕਈ ਵਾਰ ਇਹ ਚੀਜ਼ਾਂ ਸੁਣਦੇ ਹੋ ਪੇਪਰਾਂ ਦੇ ਵਿੱਚ, ਅਖਬਾਰਾਂ ਦੇ ਵਿੱਚ ਔਰ ਟੀਵੀ ਦੇ ਉੱਤੇ, ਉਹ ਅਸੀਂ ਪੁੱਟਿਆ ਹੈ, ਸਿੱਖ ਰਹਿਤ ਮਰਿਆਦਾ ਦਾ ਪੁੱਟਿਆ ਹੈ ਮਸਲਾ।
ਜੀ।
ਔਰ ਜਥੇਦਾਰ ਸਾਹਿਬ ਦੇ ਵਿੱਚ ਬੜੀ ਇੱਕ ਵੱਡੀ ਮੈਨੂੰ ਵਧੀਆ ਗੱਲ ਲੱਗੀ ਕਿ ਉਹਨਾਂ ਨੇ ਕੈਲੰਡਰ ਦਾ ਮਸਲਾ ਜਿਹੜਾ ਖੁਦ ਹੀ ਪੁੱਟਿਆ, ਤੇ ਉਹਦੇ ਵਿੱਚ ਅਸੀਂ ਫਿਰ ਉਸ ਸਮੇਂ ਦੀ ਉਡੀਕ ਵਿੱਚ ਹੀ ਸੀ ਤੇ ਅਸੀਂ ਫਿਰ ਪੂਰੀ ਮਤਲਬ ਹਮਾਇਤ ਕੀਤੀ ਹੈ ਕਿ ਇਹ ਜਿਹੜਾ ਬੜਾ ਜ਼ਰੂਰੀ ਹੈ, ਕਿਉਂਕਿ ਬਹੁਤ ਸਾਰੇ ਬੱਚੇ, ਕੌਮ, ਵਿਦਵਾਨ ਜਿਹੜੇ ਨੇ ਅੱਜ ਇਸ ਭੰਮਲ ਭੂਸੇ ਵਿੱਚ ਜ਼ਰੂਰ ਫਸੇ ਹੋਏ ਨੇ ਤੇ ਉਹ ਕਹਿ ਰਹੇ ਸਨ ਕਿ ਇਸ ਤੋਂ ਵੀ ਅੱਗੇ ਸਾਡੀ ਜਿਹੜੀ ਹੋਰ ਵੀ ਜਿਹੜਾ ਇੰਪੋਰਟੈਂਟ ਜਿਹੜਾ ਮਸਲਾ ਹੈ ਉਹ ਸਾਡੀ ਹੋਂਦ ਦਾ, ਭਾਵ ਕਿ ਕੈਲੰਡਰ ਵੀ ਸਾਡਾ ਇੱਕ ਮਸਲਾ ਹੈ, ਪਰ ਹੋਂਦ ਜਿਹੜੀ ਹੈ ਉਹ ਇੱਕ ਬੜਾ ਮਸਲਾ ਹੈ, ਜਿਹਦੇ ਵਿੱਚ ਉਹਨਾਂ ਨੇ ਇੱਕ ਬੜੀ ਹੀ ਵਧੀਆ ਗੱਲ ਕੀਤੀ ਹੈ ਕਿ ਭਾਵੇਂ ਕੁਝ ਵੀ ਹੋਵੇ, ਸਿੱਖਾਂ ਨੂੰ ਇਕੱਠੇ ਹੋ ਕੇ ਬੈਠਣ ਦੀ ਬੜੀ ਸਖਤ ਜ਼ਰੂਰਤ ਹੈ।
ਹੂੰ। ਜੀ ਜੀ। ਜੇ ਗੰਭੀਰਤਾ, ਹਾਂ,
ਪਹਿਲੇ ਆਪਣੀ ਹੋਂਦ ਬਚਾਉਣ ਦੀ ਲੋੜ ਹੈ, ਉਸ ਤੋਂ ਬਾਅਦ ਅਗਰ ਕਿਸੇ ਵੀ ਕਿਸਮ ਦੀ ਅਸੀਂ ਕੋਈ ਸਿੱਖ ਰਹਿਤ ਮਰਿਆਦਾ ਦੇ ਅੰਦਰ ਤਰਮੀਮ ਕਰਨੀ ਹੈ, ਕੋਈ ਉਹਦੇ ਅੰਦਰ ਮਾਡੀਫਿਕੇਸ਼ਨ ਕਰਨੀ ਹੈ, ਕੋਈ ਵੀ ਕਨਸਟੀਟਿਊਸ਼ਨ ਦੇ ਅੰਦਰ ਮਾਡੀਫਿਕੇਸ਼ਨ ਕੀਤੀ ਜਾ ਸਕਦੀ ਹੈ ਤੇ ਉਹ ਸਰਬੱਤ ਖਾਲਸਾ ਬੁਲਾ ਕੇ ਕੀਤੀ ਜਾ ਸਕਦੀ ਹੈ।
ਜੀ
ਮੈਂ ਇੱਕ ਉਦਾਹਰਨ ਦਿਆਂਗਾ ਤੁਹਾਨੂੰ ਬੜੀ ਛੋਟੀ ਜਿਹੀ ਕਿ ਸਿੱਖ ਰਹਿਤ ਮਰਿਆਦਾ ਦੇ ਅੰਦਰ ਇੱਕ ਕਲਾਜ਼ ਹੈ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅਗਰ ਅਖੰਡ ਪਾਠ ਸਾਹਿਬ ਕਰਵਾਉਣਾ ਹੈ ਤੇ ਜਦੋਂ ਉਸ ਦਾ ਭੋਗ ਪਾਣਾ ਹੈ ਤੇ ਉਹ ਤੁਸੀਂ ਮੁੰਦਾਵਣੀ ਪੜ੍ਹ ਕੇ ਵੀ ਪਾ ਸਕਦੇ ਹੋ ਤੇ ਰਾਗਮਾਲਾ ਪੜ੍ਹ ਕੇ ਵੀ ਪਾ ਸਕਦੇ ਹੋ।
ਜੀ ਹੂੰ ਜੀ ਜੀ ਜੀ
ਜਿਸ ਇਲਾਕੇ ਦੇ ਵਿੱਚ ਉਸ ਸਥਾਨਕ ਰੀਤੀ ਦੇ ਅਨੁਸਾਰ ਉਸ ਉੱਥੇ ਦੀ ਜਿਹੜੀ ਸਥਾਨਕ ਰੀਤੀ ਕੀ ਹੈ, ਉਸ ਦੇ ਹਿਸਾਬ ਨਾਲ ਤੁਸੀਂ ਭੋਗ ਪਾ ਸਕਦੇ ਹੋ, ਕੋਈ ਇਹਦੇ ਵਿੱਚ ਪਰੇਸ਼ਾਨੀ ਵਾਲੀ ਗੱਲ ਨਹੀਂ ਹੈ।
ਜੀ ਜੀ
ਸੋ ਇਸ ਕਰਕੇ ਜੋ ਵੀ ਅਸੀਂ ਅਮੈਂਡਮੈਂਟ ਚਾਹੁੰਦੇ ਆ, ਤਰਮੀਮ ਚਾਹੁੰਦੇ ਆ ਨਿਤਨੇਮ ਦੇ ਮਸਲੇ ਦੇ ਉੱਤੇ, ਮਤਲਬ ਕਿ ਜੇ ਕੋਈ ਭਰਮ ਭੁਲੇਖੇ ਹਨ ਤੇ ਉਹ ਕੌਮ ਬੈਠ ਕਰਕੇ ਇਕੱਠਿਆਂ ਹੋ ਕਰਕੇ ਸਭ ਕੁਝ ਕਰ ਸਕਦੀ ਹੈ। ਪਰ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਹੈ ਉਹ ਹੈ ਕਿ ਅੱਜ ਦੇ ਯੁੱਗ ਦੇ ਅੰਦਰ ਜਿਹੜੀ ਸਿੱਖਾਂ ਨੂੰ ਕਰਨ ਦੀ ਲੋੜ ਹੈ, ਮੈਂ ਜੋ ਜਾਤੀ ਤੌਰ ਤੇ ਮਹਿਸੂਸ ਕਰਦਾ ਔਰ ਜਥੇਦਾਰ ਸਾਹਿਬ ਨੇ ਵੀ ਸਾਨੂੰ ਮਤਲਬ ਅਸ਼ੋਰ ਕੀਤਾ, ਉਹ ਹੈ ਕਿ ਸਿੱਖ ਜਿਹੜਾ ਉਹ ਸਿੱਖ ਦੀ ਬਾਂਹ ਫੜੇ। ਇਹ ਬਹੁਤ ਹੀ ਜ਼ਰੂਰੀ ਅਹਿਮ ਅਹਿਮੀਅਤ ਜਿਹੜੀ ਹੈ ਇਸ ਉੱਪਰ ਦਿੱਤੀ ਜਾਵੇ, ਕਿਉਂਕਿ ਸਾਡੀ ਬਹੁਤ ਹੀ ਪਾਟੋ ਧਾੜ ਹੈ ਜੰਮੂ ਕਸ਼ਮੀਰ ਦੇ ਵਿੱਚ।
ਜੀ ਜੀ
ਜੋ ਅਸੀਂ ਹਾਲਾਤ ਦੇਖਦੇ ਹਾਂ, ਬੇਸ਼ੱਕ ਹਰ ਕੋਈ ਸਿੱਖਾਂ ਦੇ ਚਿਹਰਿਆਂ ਦੀ, ਇਹਨਾਂ ਦੇ ਕੇਸਾਂ ਦੀ ਤਾਰੀਫ ਜ਼ਰੂਰ ਕੋਈ ਕਰਦਾ ਹੈ, ਲੇਕਿਨ ਜਦੋਂ ਤੱਕ ਮੈਂ ਮੈਨੂੰ ਤਿੰਨ ਸਾਲ ਹੋ ਗਏ ਹਨ ਡਿਸਟ੍ਰਿਕਟ ਕਮੇਟੀ ਦੇ ਵਿੱਚ ਕੰਮ ਕਰਦੇ ਹਾਂ, ਉੱਥੇ ਮੈਂ ਇੰਨੀ ਹਾਲਾਤ ਮਤਲਬ ਕਿ ਮਾੜੀ ਦੇਖੀ ਹੈ ਕਿ ਸਿੱਖ ਸਿੱਖ ਦੇ ਕੋਲ ਬੈਠਣ ਨੂੰ ਤਿਆਰ ਨਹੀਂ ਹੈ।
ਜੀ। ਹੂੰ
ਇਸ ਕਰਕੇ ਇਹਨਾਂ ਨੇ ਮਤਲਬ ਕਿ ਅੱਗੇ ਅਸੀਂ ਕੀ ਕੰਮ ਕਰਾਂਗੇ, ਕਿਸ ਤਰ੍ਹਾਂ ਕਰਾਂਗੇ, ਉਹ ਇੱਕ ਬੜੀ ਸਮਝਣ ਵਾਲੀ ਗੱਲ ਹੈ।
ਆ ਬੜਾ ਪੇਚੀਦਾ ਮਸਲਾ ਵਾ।
ਆ ਸਾਡਾ ਬਹੁਤ ਹੀ ਉੱਥੇ ਪੇਚੀਦਾ ਮਸਲਾ, ਬਹੁਤ ਹੀ ਧੜੇ ਬਣ ਚੁੱਕੇ ਹਨ। ਸਾਰੇ ਗੱਲ ਗੁਰਮਤ ਦੀ ਕਰਦੇ ਹਨ ਪਰ ਕੋਲ ਬੈਠਣ ਨੂੰ ਤਿਆਰ ਨਹੀਂ ਹੈ। ਮੈਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਨਾ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਸਿੱਖ ਕੌਮ ਤੁਹਾਡੇ ਮਸਲੇ ਹਨ, ਤੁਸੀਂ ਸ਼ੇਰਾਂ ਦੀ ਕੌਮ ਹੋ, ਤੁਸੀਂ ਹਰ ਮਸਲਾ ਨਜਿੱਠ ਸਕਦੇ ਹੋ, ਬਸ਼ਰਤੇ ਕਿ ਕਿ ਤੁਸੀਂ ਇਕੱਠੇ ਹੋ ਕੇ ਬੈਠੋ।
ਜੀ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ। ਇਹ ਵੀਰ ਪਰਮਜੀਤ ਸਿੰਘ ਜੀ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਵੀਰ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਚੈਨਲ ਦੇ ਰਾਹੀਂ ਬਹੁਤ ਸਾਰੇ ਜਿਹੜੀਆਂ ਸਮੱਸਿਆਵਾਂ ਨੇ ਸਿੱਖ ਕੌਮ ਦੀਆਂ ਉਹ ਦੇਸ਼ਾਂ ਵਿਦੇਸ਼ਾਂ ਤੱਕ ਪਹੁੰਚਾਉਂਦੇ ਹੋ।
ਸਿੰਘ ਦੇ ਤੌਰ
ਤੋਂ ਅੱਜ ਅਸੀਂ ਜਿਹੜਾ ਜੰਮੂ ਤੋਂ ਵਫਦ ਲੈ ਕੇ ਗੁਰੂ ਨਾਨਕ ਐਜੂਕੇਸ਼ਨ ਸੇਵਾ ਸੁਸਾਇਟੀ ਦੇ ਸਿੰਘ ਜਿਹੜੇ ਸਾਰੇ ਇਕੱਤਰ ਹੋ ਕੇ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਾਰਜਕਾਰੀ ਜਥੇਦਾਰ ਸਰਦਾਰ ਕੁਲ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨਾਲ ਸਾਡੀ ਮੁਲਾਕਾਤ ਹੋਈ। ਉਹਨਾਂ ਦਾ ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ, ਬਹੁਤ ਜ਼ਿਆਦਾ ਸਮਾਂ ਜਿਹੜਾ ਉਹ ਸਾਡੇ ਨਾਲ ਬੈਠ ਕੇ ਜਿਹੜੀਆਂ ਸਮੱਸਿਆਵਾਂ ਤੇ ਜਿਹੜੀ ਹੈ ਉਹ ਡਿਸਕਸ ਕੀਤੀ।
ਜੀ
ਤੋ ਜਿਸ ਤਰ੍ਹਾਂ ਵੀਰਾਂ ਨੇ ਦੱਸਿਆ ਕਿ ਸਾਡੀਆਂ ਜਿਹੜੀਆਂ ਜੰਮੂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਸਭ ਤੋਂ ਪਹਿਲਾਂ ਸਾਡਾ ਜਿਹੜਾ ਪੰਜਾਬੀ ਦਾ ਜਿਹੜਾ ਮੁੱਦਾ ਉਹ ਅਸੀਂ ਉਹਨਾਂ ਦੇ ਕੋਲ ਰੱਖਿਆ, ਔਰ ਉਸ ਤੋਂ ਉਪਰੰਤ ਅਸੀਂ ਚਾਹੁੰਦੇ ਹਾਂ ਕਿ ਇੱਕ ਸਕੂਲ ਦਾ ਜਿਹੜਾ ਉਹ ਜੰਮੂ ਕਸ਼ਮੀਰ ਦੇ ਵਿੱਚ ਜਿਹੜਾ ਉਹ ਸਿੱਖਾਂ ਦੇ ਇੱਕ ਆਪਣਾ ਸਕੂਲ ਹੋਣਾ ਚਾਹੀਦਾ ਕਿ ਜਿਹਦੇ ਵਿੱਚ ਸਾਡੇ ਬੱਚੇ ਨੇ ਜਿਹੜੇ ਉਹ ਪੰਜਾਬੀ ਪੜ੍ਹ ਸਕਣ।
ਜੀ
ਅੱਜ ਸਾਡੀਆਂ ਬੱਚੀਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀ ਹੈ, ਕਿਉਂਕਿ ਜਿਹੜਾ ਬਾਰਡਰ ਏਰੀਏ ਦੇ ਜਿੰਨੀਆਂ ਵੀ ਸਾਡੇ ਬੱਚੇ ਬੱਚੀਆਂ ਨੇ ਉਹਨਾਂ ਨੂੰ ਦੂਰ ਦਰਾਡੇ ਜਾ ਕੇ ਜਿਹੜਾ ਉਹ ਜਾਣਾ ਪੈਂਦਾ, ਤੇ ਉਹਦੇ ਵਿੱਚ ਸਕੂਲ ਦੀ ਬਹੁਤ ਵੱਡੀ ਪ੍ਰੋਬਲਮ ਹੈ। ਉਹ ਅਸੀਂ ਇਸ ਤੋਂ ਪਹਿਲਾਂ ਵੀ ਜਥੇਦਾਰ ਸਾਹਿਬ ਨਾਲ ਗੱਲ ਕਰਕੇ ਸ਼੍ਰੋਮਣੀ ਕਮੇਟੀ ਦੇ ਅਧੀਨ ਵੀ ਇਹ ਮਸਲਾ ਅਸੀਂ ਰੱਖਿਆ ਸੀ। ਤੋ ਇਸ ਤੋਂ ਉਪਰੰਤ ਜਿਹੜਾ ਇੱਕ ਸਾਡਾ ਹੋਰ ਬਹੁਤ ਵੱਡਾ ਮੁੱਦਾ ਜੇ ਐਂਡ ਕੇ ਦੇ ਵਿੱਚ, ਪਿੱਛੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਸ ਵੇਲੇ ਇਲੈਕਸ਼ਨਾਂ ਹੋਈਆਂ ਸੀ, ਤੋਂ ਇਲੈਕਸ਼ਨਾਂ ਦੇ ਵਿੱਚ ਜਿਸ ਵੇਲੇ ਕੁਝ ਲੋਕ ਹਾਰ ਜਾਂਦੇ ਨੇ, ਕੁਝ ਲੋਕ ਜਿੱਤ ਜਾਂਦੇ ਨੇ, ਲੇਕਿਨ ਇੱਕ ਸ਼ੀਟ ਸਾਡੀ ਐਸੀ ਸੀ ਜਿਸ ਸ਼ੀਟ ਦੇ ਵਿੱਚ ਜਿਹੜੀ ਹੈ ਉਹ ਗੈਰ ਸਿੱਖਾਂ ਨੇ ਵੋਟ ਪਾਈ ਸੀ, ਉਹਨਾਂ ਦਾ ਕੇਸ ਜਿਹੜਾ ਉਹ ਕੋਰਟ ਦੇ ਵਿੱਚ ਚਲਾ ਗਿਆ ਸੀ।
ਜੀ ਜੀ
ਤੋ ਉਸ ਕੋਰਟ ਨੇ ਜਿਹੜਾ ਫੈਸਲਾ ਦਿੱਤਾ ਸੀ, ਉਸ ਫੈਸਲਾ ਜਿਹੜਾ ਉਹ ਸਾਡੇ ਮੈਂਬਰ ਸਨ ਸਰਦਾਰ ਰਣਵੀਰ ਸਿੰਘ ਜੀ ਅਤੇ ਸਰਦਾਰ ਸੁਖਜੀਤ ਸਿੰਘ ਜੀ, ਉਹਨਾਂ ਦਾ ਦੋਨਾਂ ਦਾ ਆਪਸ ਦੇ ਵਿੱਚ ਜਿਹੜਾ ਕੇਸ ਲੱਗਾ ਸੀ। ਤੋ ਉੱਥੇ ਪਤਾ ਲੱਗਾ ਸੀ ਜਦੋਂ ਕੋਰਟ ਦਾ ਫੈਸਲਾ ਆਇਆ ਤਾਂ ਕੋਰਟ ਨੇ ਇਹ ਫੈਸਲਾ ਦੇ ਦਿੱਤਾ ਕਿ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਹੁੰਦੀ ਹੈ ਉਹਦੇ ਵਿੱਚ ਸਿੰਘ ਅਤੇ ਕੌਰ ਦਾ ਕੋਈ ਮਸਲਾ ਨਹੀਂ, ਕੋਈ ਵੀ ਜਿਹੜਾ ਵਿਅਕਤੀ ਉਹ ਵੋਟ ਪੋਲ ਕਰ ਸਕਦਾ।
ਹੂੰ
ਤੋ ਜਦੋਂ ਹਰ ਵਿਅਕਤੀ ਵੋਟ ਪੋਲ ਕਰੇਗਾ ਤਾਂ ਉਹਦੇ ਵਿੱਚ ਸਿੱਖਾਂ ਦੀ ਕੋਈ ਹੋਂਦ ਰਹਿ ਨਹੀਂ ਜਾਂਦੀ, ਕਿਉਂਕਿ ਸਿੱਖਾਂ ਦੀ ਹੋਂਦ ਜਿਹੜੀ ਹੈ ਉਹ ਸਿੰਘ ਅਤੇ ਕੌਰ ਨਾਲ ਹੀ ਹੈ।
ਬਿਲਕੁਲ ਬਿਲਕੁਲ
ਅਗਰ ਸਿੰਘ ਅਤੇ ਕੌਰ ਦਾ ਮਸਲਾ ਹੀ ਕੋਈ ਨਹੀਂ ਸੀ ਤੇ ਗੁਰੂ ਪਾਤਸ਼ਾਹੀ ਨੂੰ ਕੀ ਜ਼ਰੂਰਤ ਸੀ ਅੰਮ੍ਰਿਤ ਛਕਾ ਕੇ ਤੇ ਸਾਬਤ ਸੂਰਤ ਜਿਹੜੇ ਸਿੰਘ ਨੇ ਉਹ ਸਜਾ ਕੇ ਆਪਣੇ ਖਾਲਸਾ ਸਾਜਨਾ ਦਿਵਸ ਤੇ ਤੇ ਉਹਨਾਂ ਨੂੰ ਸਿੰਘ ਅਤੇ ਕੌਰ ਦਾ ਜਿਹੜਾ ਨਾਂ ਕਿਉਂ ਦਿੱਤਾ ਗਿਆ ਸੀ।
ਜੀ ਜੀ ਹੂੰ ਬਿਲਕੁਲ ਸਾਬਤ ਸੂਰਤ ਸਿੰਘ। ਜੀ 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 ਜੀ
ਤੋ ਇਸ ਕਰਕੇ ਇਹ ਸਾਡਾ ਬਹੁਤ ਵੱਡਾ ਮਸਲਾ, ਇਹ ਅਸੀਂ ਪਹਿਲਾਂ ਵੀ ਜਥੇਦਾਰ ਸਾਹਿਬ ਦੇ ਅਧੀਨ ਲਿਆਂਦਾ ਸੀ ਔਰ ਸ਼੍ਰੋਮਣੀ ਕਮੇਟੀ ਦੇ ਅਧੀਨ ਵੀ ਆ, ਕੋਰਟ ਦੇ ਵਿੱਚ ਵੀ ਸਾਡਾ ਮਸਲਾ ਚੱਲਦਾ ਪਿਆ। ਇਹ ਵੀ ਅਸੀਂ ਬੇਨਤੀ ਕੀਤੀ ਹੈ ਕਿ ਇਸ ਮਸਲੇ ਨੂੰ ਵੀ ਸਰਕਾਰ ਦੇ ਨਾਲ ਗੱਲ ਕਰਕੇ, ਜੁਡੀਸ਼ਰੀ ਦੇ ਨਾਲ ਗੱਲ ਕਰਕੇ ਤੇ ਇਸ ਮਸਲੇ, ਇਹ ਇੱਕ ਬਹੁਤ ਵੱਡਾ ਮਸਲਾ ਕਿਉਂਕਿ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਸਾਡੇ ਜਿਹੜੇ ਹਿੰਦੂ ਵੀਰ ਨੇ ਉਹ ਵੀ ਇਸ ਦਾ ਮਤਲਬ ਕਿ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕਰ ਸਕਦੇ ਨੇ ਅਗਰ ਕੋਰਟ ਦਾ ਫੈਸਲਾ ਇਹ ਨਾ ਤਬਦੀਲ ਹੋਇਆ।
ਹੂੰ ਬਿਲਕੁਲ ਜੀ, ਇਹ ਬਹੁਤ ਵੱਡਾ ਮਸਲਾ ਹੈ।
ਇਹ।
ਜੇ ਹਰ ਬੰਦਾ ਵੋਟਾਂ ਪਾਵੇਗਾ, ਜਿੱਥੇ ਜਿੱਥੇ ਸਿੰਘ ਤੇ ਕੌਰ ਦਾ ਮਸਲਾ ਨਾ ਰਹਿ ਕੇ ਹਰ ਬੰਦਾ ਅੱਗੇ ਵੋਟ ਪਾਏਗਾ, ਫਿਰ ਸਾਡੀ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜੋ ਸਾਡੀਆਂ ਗੁਰਦੁਆਰਾ ਸਾਹਿਬ ਦੀਆਂ ਕਮੇਟੀ ਦੀਆਂ ਵੋਟਾਂ ਨੇ ਉਹ ਰਹਿ ਨਹੀਂ ਜਾਂਦੀਆਂ, ਫਿਰ ਉਹ ਆਮ ਵੋਟਾਂ ਰਹਿ ਜਾਣਗੀਆਂ। ਇਸ ਕਰਕੇ ਬੜਾ ਵੱਡਾ ਸੰਜੀਦਾ ਮਸਲਾ ਵਾ। ਤੇ ਸੋ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਜਿਨ੍ਹਾਂ ਨੇ ਜਿੰਨੀ ਵੀ ਜੇ ਐਂਡ ਕੇ ਦੀ ਸੰਗਤ ਆਈ ਆ ਉਹਨਾਂ ਨਾਲ ਬੜੇ ਪਿਆਰ ਨਾਲ ਜਿੰਨੇ ਵੀ ਮਸਲੇ ਆ ਬੜੇ ਆਰਾਮ ਨਾਲ ਔਰ ਪੂਰਾ ਟਾਈਮ ਦੇ ਕੇ ਸੁਣੇ ਆ, ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਅਸੀਂ ਇਹਨਾਂ ਮਸਲਿਆਂ ਤੇ ਬਹੁਤ ਤਨਦੇਹੀ ਦੇ ਨਾਲ ਔਰ ਜਲਦੀ ਇਹਨਾਂ ਮਸਲਿਆਂ ਦਾ ਕੋਈ ਹੱਲ ਕਰ ਕਰਾਂਗੇ। ਔਰ ਜਿੰਨੇ ਵੀ ਸਤਿਕਾਰਯੋਗ ਸਾਡੇ ਸੱਜਣ ਆਏ ਆ, ਅਸੀਂ ਵੀ ਇਹਨਾਂ ਇਹਨਾਂ ਨੂੰ ਬੇਨਤੀ ਕਰਦੇ ਆ ਵੀ ਅਕਾਲ ਚੈਨਲ ਜਿਹੜਾ ਅਦਾਰਾ ਵਾ, ਇਹ ਸਿੱਖਾਂ ਦਾ ਇੱਕ ਆਪਣਾ ਚੈਨਲ ਆ, ਔਰ ਜਦੋਂ ਵੀ ਕੋਈ ਮਸਲਾ ਸਿੱਖ ਕੌਮ ਦਾ ਆਉਂਦਾ ਹੈ ਤੇ ਅਕਾਲ ਚੈਨਲ ਉੱਥੇ ਹਰ ਵਕਤ ਖੜਾ ਰਹਿੰਦਾ ਹੈ। ਸੋ ਜੋ ਵੀ ਕੋਈ ਮਸਲਾ ਜੰਮੂ ਕਸ਼ਮੀਰ ਦਾ ਸਿੱਖਾਂ ਦੇ ਪ੍ਰਤੀ ਹੋਏਗਾ ਤੇ ਅਕਾਲ ਚੈਨਲ ਨੂੰ ਜਦੋਂ ਕੋਈ ਆਵਾਜ਼ ਮਾਰੇਗਾ, ਅਸੀਂ ਉੱਥੇ ਪਹੁੰਚਾਂਗੇ। ਧੰਨਵਾਦ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।